ਆਹੀ ਦੁੱਧ ਪਾਉਣ ਆਏ ਆ ਉੱਥੋਂ ਚੋ ਕੇ ਫਿਰ ਇਧਰ ਲੈ ਕੇ ਆਉਣੇ ਆ ਹਾਂ ਵੇ ਪੈ ਸਾਡੇ ਆ ਬੰਮਾ ਵੀ ਘਰਾਂ ਦੇ ਵਿੱਚ ਜਿਹੜੀਆਂ ਛੱਤਾਂ ਦੇ ਉੱਤੇ ਮੱਝਾਂ ਜਿਹੜੀਆਂ ਰਬੰਨੀਆਂ ਹੋਈਆਂ ਨੇ ਤੇ ਉੱਥੋਂ ਹੀ ਦੁੱਧ ਚੋ ਚੋ ਕੇ ਲੈ ਕੇ ਆ ਰਹੇ ਨੇ ਉੱਥੋਂ ਹੀ ਚੋ ਕੇ ਦੁੱਧ ਲੈ ਆ ਰਹੇ ਆ ਹਾਂਜੀ ਟੈਂਕਰ ਤੱਕ ਲੈ ਕੇ ਜਾਵਾਂਗੇ ਇਧਰੋਂ ਪਿੰਡ ਚੋਂ ਲੈ ਕੇ ਆਏ ਆ ਲੋਕਾਂ ਦੇ ਘਰਾਂ ਚੋਂ ਇਹ ਇੱਕ ਪਿੰਡ ਦਾ ਦੁੱਧ ਵਾਜਿਆ ਬਾਕੀ ਪਿੰਡਾਂ ਚ ਵੀ ਇਕੱਠੇ ਬਾਕੀ ਹੈਗਾ ਵਾ ਚੋਂ ਪੰਜਾਂ ਪਿੰਡਾਂ ਦਾ ਦੁੱਧ ਹੈ ਇਹ ਹੋਰ ਹੋਏ ਪਖਟਮਾਨ ਨੇ ਕੋਈ ਨਹੀਂ ਦਿੱਤਾ। ਕੋਈ ਦਿੱਤਾ ਹੈਗਾ। ਨਾ ਉਦੋਂ ਮੈਂ ਆਂਡੇ ਦੇ ਪੈਸੇ ਦਊਂਗਾ, ਬੱਕਰੀ ਦੇ ਦਊਂਗਾ, ਗਾਂ ਦੇ ਦਊਂਗਾ, ਸਾਰਾ ਭੰਡਰ ਜਿਆ। ਕੋਈ ਡੰਗਰ ਮਰੇ ਉਹਨੇ ਪੈਸੇ ਤੇ ਕੋਠੇ ਡਗੇ ਉਹਨਾਂ ਦਿੱਤੇ। ਡੰਗਰ ਹੁਣ ਵੀ ਫਸੇ ਹੋਏ ਬਹੁਤ ਸਾਰੇ। ਉੱਥੇ ਮੇਰੇ ਡੰਗਰ ਸਾਰੇ ਸਾਰਿਆਂ ਘਰਾਂ ਦੇ ਐ ਘਰ ਦੇ ਵੀ ਨੇ। ਉਹ ਬਣਨ ਦਰਿਆ, ਇਹ ਬਣਨ ਦਰਿਆ ਹੈ। ਇਹ ਦੋਨੋਂ ਬਣੇ ਹੋ। ਹਾਂ, ਦੋਨੋਂ ਬਣੇ। ਸਾਰੇ ਬਚਾਲੇ ਕਰਨ। ਹਾਂ, ਵਿੱਚ ਕਰਨੇ। ਵਰ ਵੀ ਆ ਰਿਹਾ ਡੋ ਫੋਟਰ ਟਾਈ ਕੋਈ ਨਹੀਂ ਆ ਟੱਕਰ ਕੋਈ ਨਹੀਂ ਜਿਹੜਾ ਹੁਣ ਆ ਜਿਹੜੀ ਹਣੀ ਹੋਏਗੀ ਚਾੜੀਗੜਾ ਮਹਾਰਾਜ ਦੀ 17 ਦਿਨ ਹੋ ਗਏ ਨੇ ਇਸ ਪਾਣੀ ਦੀ ਮਾਰ ਚੱਲਦਿਆ ਹੋਇਆ ਤੇ ਉੱਪਰ ਛੱਤਾਂ ਦੇ ਉੱਤੇ ਜਿੰਨਾ ਵੀ ਸਮਾਨ ਰੱਖਿਆ ਹੋਇਆ ਤੇ ਜਿੰਨੇ ਵੀ ਬਲਦ ਨੇ ਜਾਂ ਹੋਰ گاਵਾ ਮੱਝਾਂ ਨੇ ਛੱਤਾਂ ਦੇ ਉੱਤੇ ਬੰਨੀਆਂ ਹੋਈਆਂ ਨੇ ਉੱਥੇ ਰੱਖੀਆਂ ਹੋਈਆਂ ਨਾਲ ਉੱਥੇ ਦੁੱਧ ਆ ਜਿਹੜਾ ਚੋਕੇ ਬਿਲਕੁਲ ਇੱਥੇ ਨਾਲ ਇਸ ਛੋਟੇ ਹਾਤੀ ਦੇ ਵਿੱਚ ਭਰ ਕੇ ਲੈ ਕੇ ਆ ਹੁਣ ਜਾਣਗੇ ਇਹ ਤੇ ਜਿਹੜੀ ਕੰਪਨੀਆਂ ਨੂੰ ਦੁੱਧ ਦੇਣਾ ਆ ਉਹ ਵੀ ਇੱਥੋਂ ਪੂਰਾ ਕਰਕੇ ਭੇਜਿਆ ਜਾਊਗਾ ਸਸਿਕਾਲ ਜੀ ਮਿੱਟੀ ਦੇ ਨਾਲ ਜੁੜ ਚੁਕੇ ਹਾਂ ਤੁਸੀਂ ਮੈਂ ਹਾਂ ਗੁਰਦੀਪ ਸਿੰਘ ਲੰਮੇ ਇਸ ਵੇਲੇ ਅਸੀਂ ਸੁਲਤਾਨਪੁਰ ਲੋਧੀ ਵਿੱਚ ਮੌਜੂਦ ਹਾਂ ਤੇ ਬਾਹੂਪੁਰ ਇਲਾਕੇ ਦੇ ਵਿੱਚ ਪਹੁੰਚੇ ਹਾਂ ਤਸਵੀਰਾਂ ਦਿਖਾਉਣੇ ਆ ਕਿ ਬੇੜੀਆਂ ਇੱਥੇ ਚਲਾਈਆਂ ਗਈਆਂ ਨੇ ਬਾਹੂਪੁਰ ਇਲਾਕਾ ਜਿਹੜਾ ਉਹ ਡੁੱਬ ਚੁੱਕਿਆ ਤੇ ਦੱਸਿਆ ਜਾ ਰਿਹਾ ਹੈ ਕਿ 16 ਪਿੰਡ ਨੇ ਜਿਹੜੇ ਇਸ ਹੜ੍ਹ ਦੀ ਚਪੇੜ ਦੇ ਵਿੱਚ ਆਏ ਨੇ ਬਿਆਸ ਦਰਿਆ ਦਾ ਜਿਹੜਾ ਵੰਨ ਟੁੱਟਣ ਦੇ ਕਾਰਨ ਜਿੱਥੇ ਬਾਕੀ ਪਿੰਡ ਪ੍ਰਭਾਵਿਤ ਹੋਏ ਨੇ ਤਾਂ ਉੱਥੇ ਹੀ ਬਾਹੂਪੁਰ ਵੀ ਬਹੁਤ ਪ੍ਰਭਾਵਿਤ ਹੋਇਆ ਹਾਲਾਂਕਿ ਇਹ ਲਗਾਤਾਰ ਕਈ ਦਿਨਾਂ ਤੋਂ ਇਹ ਰੈਸਕਿਊ ਆਪਰੇਸ਼ਨ ਜਿਹੜੇ ਚਲਾਏ ਜਾ ਰਹੇ ਨੇ ਲੋਕਾਂ ਤੱਕ ਜਿਹੜਾ ਰਾਸ਼ਨ ਹੈ ਜਿਹੜਾ ਉਹ ਪਹੁੰਚਾਇਆ ਜਾ ਰਿਹਾ ਹੈ ਪਾਣੀ ਪਹੁੰਚਾਇਆ ਜਾ ਰਿਹਾ ਔਰ ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਬਾਉਪੁਰ ਨੂੰ ਜੋੜਨ ਵਾਲਾ ਜਿਹੜਾ ਪੁਲ ਹੈ ਉਸ ਤੇ ਪ੍ਰਸ਼ਾਸਨ ਲੱਗਿਆ ਹੋਇਆ ਤਾਂ ਕਿ ਅੱਗੇ ਜਿਹੜਾ ਰਾਸ਼ਨ ਜਾਂ ਹੋਰ ਰੈਸਕਿਊ ਦੇ ਲਈ ਜੋ ਚੀਜ਼ਾਂ ਭੇਜੀਆਂ ਜਾ ਰਹੀਆਂ ਨੇ ਉਹ ਪਹੁੰਚੀਆਂ ਹੋ ਸਕਣ ਤੇ ਜਿਵੇਂ ਆਮ ਲੋਕ ਘੁੰਮਦੇ ਫਿਰਦੇ ਨਜ਼ਰ ਆਉਂਦੇ ਨੇ ਉਹ ਨਾ ਜਾਣ ਤਾਂ ਇੱਥੇ ਜਿਹੜੇ ਰੈਸਕਿਊ ਕਰਨ ਦੇ ਲਈ ਆ ਰਹੇ ਨੇ ਪਿੰਡ ਵਾਸੀ ਨੇ ਹੋਰ ਪਿੰਡ ਦੇ ਲੋਕ ਨੇ ਜਿਹੜੇ ਆ ਇੱਥੇ ਪਹੁੰਚੇ ਹੋਏ ਨੇ ਆਲੇ-ਦਾਲੇ ਦੇ ਔਰ ਤਕਰੀਬਨ 16 ਪਿੰਡ ਦੱਸੇ ਜਾ ਰਹੇ ਆ ਕਿ ਇਸ ਮਾਰ ਹਿੱਟ ਜਿਹੜੇ ਪਏ ਨੇ ਔਰ ਅੰਦਰ ਬਹੁਤ ਸਾਰੇ ਜਿਹੇ ਲੋਕ ਨੇ ਜਿਹੜੇ ਹਜੇ ਵੀ ਫਸੇ ਹੋਏ ਨੇ ਵੀਰੇ ਅੰਦਰ ਫਸੇ ਹੋਏ ਲੋਕ ਹਲੇ ਵੀ ਕਿੰਨੇ ਕਿੰਨੇ ਕ ਲੋਕ ਨੇ ਫਸੇ ਅੰਦਰ ਪਿੰਡਾਂ ਦੇ ਵਿੱਚ ਸੋ 16 ਪਿੰਡ ਦੱਸੇ ਜਾ ਰਹੇ ਨੇ ਇੱਥੇ ਫਸੇ ਹੋਏ ਨੇ ਬਬਜੀ ਹੋਰ ਕਿੰਨੇ ਘਰ ਨੇ ਵਿੱਚ ਹੋਣਗੇ ਜਿਹੜੇ ਆ ਮੁਰਲੇ ਪਿੰਡ ਦੇ ਘਰ ਵਾਵਾ ਜੀ ਵਿੱਚ ਕਾਫੀ ਘਰ ਆ ਫਸੇ ਹੋਏ ਆ ਅੰਦਰ ਹਾਂਜੀ ਫਸੇ ਹੋਏ ਆ ਹੁਣ ਪਾਸੇ ਜਾਣ ਵੀ ਕਿੱਥੇ ਥਾ ਨਹੀਂ ਪਾਸੇ ਕਿਦੇ ਹਾਂਜੀ ਜਿਹੜੇ ਬਾਕੀ ਆਲੇ ਦਾਲ ਪਿੰਡ ਹੈਗੇ ਕਿੰਨਾ ਕੁ ਏਰੀਆ ਹੋਊਗਾ ਇਹ ਕਿੰਨੇ ਵੀ ਜਿਵੇਂ ਇਹ ਕਹਦੀ ਕਿ ਨਾਲ ਦੇ ਪਿੰਡ ਜਿਹੜੇ 16 ਦੱਸੇ ਜਾ ਰਹੇ ਨੇ ਹਾਂਜੀ 16 ਪਿੰਡ ਏਰੀਆ ਬਹੁਤ ਜ਼ਿਆਦਾ ਬਾਜੀ ਇਹ ਹਾਂਜੀ ਸੋ ਇਹ ਬਾਪੂ ਜੀ ਹੁਣੀ ਜਿਹੜੇ ਅੰਦਰੋਂ ਨਿਕਲ ਕੇ ਆਏ ਨੇ ਜਿਹੜੇ ਪਿੰਡ ਹੜ ਦੇ ਚਪੇਟ ਦੇ ਵਿੱਚ ਆਏ ਨੇ ਔਰ ਬਹੁਤ ਸਾਰੇ ਜਿਹੇ ਐਦਾਂ ਹੀ ਪਰਿਵਾਰ ਨੇ ਜਿਹੜੇ ਅੰਦਰ ਫਸੇ ਹੋਏ ਨੇ ਔਰ ਇਹਨਾਂ ਨਾਲ ਗੱਲਬਾਤ ਕਰਨ ਦੀ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਅੰਦਰਲੇ ਹਾਲਾਤ ਜਿਹੜੇ ਨੇ ਆ ਇਸ ਵੇਲੇ ਕੀ ਬਣੇ ਹੋਏ ਨੇ ਔਰ 16 ਪਿੰਡ ਦੱਸੇ ਜਾਂਦੇ ਨੇ ਕਿ 16 ਪਿੰਡ ਨੇ ਜਿਹੜੇ ਅੰਦਰ ਬਜ਼ੁਰਗ ਨੇ ਜਿਹੜੇ ਜਾਂ ਹੋਰ ਨੌਜਵਾਨ ਨੇ ਉਹ ਵੀ ਅੰਦਰ ਫਸੇ ਹੋਏ ਨੇ ਬਾਪੂ ਜੀ ਤੁਸੀਂ ਅੰਦਰ ਵੀ ਆਇਓ ਹੁਣ ਮੇਰਾ ਪੁੱਤ ਉੱਚਾ ਸਲ ਦੇ ਨਾਮ ਇਹਨੂੰ ਆਉਣਾ ਜਾਂ ਇਹਨਾਂ ਮੁੰਡਿਆਂ ਦੇ ਅੰਦਰ ਕਿੰਨੇ ਕੁ ਲੋਕ ਫਸੇ ਹੋਣੇ ਆ ਬਈ ਹੋਲਾ ਪਿੰਡ ਆ ਅੰਦਰ ਸਾਰੇ ਭਾਜੀ ਘਰੋ ਘਰੀ ਆ ਇਸ ਟਾਈਮ ਸਾਰੇ ਘਰ ਹੀ ਘਰੀ ਨੇ ਅੰਦਰ ਹੀ ਘਰੀ ਹੀ ਤੁਸੀਂ ਵੀ ਅੰਦਰ ਹੀ ਅੰਦਰ ਹੀ ਰਹੇ ਸੀਗੇ ਅੰਦਰ ਹੀ ਐ ਕਿੰਨੇ ਦਿਨਾਂ ਤੋਂ ਅੰਦਰ ਹੋ ਸੀ ਹਾਏ 17 ਦਿਨ ਹੋ ਗਏ ਨੇ 17 ਦਿਨਾਂ ਤੋਂ ਅੰਦਰ ਹੀ ਹਾਂ ਅੰਦਰ ਹੀ ਤੇ ਫਿਰ ਜਿਹੜਾ ਰਾਸ਼ਨ ਪਾਣੀ ਆ ਲੋਕ ਮੁਹਈਆ ਕਰਾ ਰਹੇ ਹਾਂ ਹਾਂ ਮਹਾਰਾਜ ਇਹੋ ਜਿੰਦੇ ਨੇ ਇਹ ਬਦਰਿਆ ਦੇ ਵਿੱਚ ਸੀਗਾ ਪਿੰਕੇ ਬਾਹਰ ਸੀਗਾ ਪਿੰਡ ਇਹ ਇਹ ਦਰਿਆ ਦੇ ਵਿੱਚ ਹੀ ਐ 16 ਪਿੰਡ ਨੇ ਸਾਰੇ ਦਰਿਆ ਦੇ ਵਿੱਚ ਨੇ ਹਾਂ ਉਹ ਬਣਿਆ ਦਰਿਆ ਇਹ ਬਣੂ ਦਰਿਆ ਆ ਆ ਦੋਨੋਂ ਬੰਨੇ ਹੋ ਹਾ ਬਿਚਾਲੇ ਬਚਾਲੇ ਕਰਨ ਹਾ ਦੇਚ ਕਰਨ ਤੇ ਇਹ ਹੁਣ ਕਿੰਨੇ ਪਰਿਵਾਰ ਹੋਣਗੇ ਅੰਦਰ ਫਸੇ ਹੋਏ ਆ ਇਹ ਤੇਰੇ ਕੋਈ ਤਾਂ ਆ ਗਏ ਨੇ ਤੇ ਕੋਈ ਆ ਆਪਣੇ ਥਾਂ ਰਹਿੰਦਾ ਕੋਈ ਜੜਾ ਆਦਾ ਸਮਾਨ ਦਾ ਰੱਖੀ ਰੱਖਣੀ ਹੈ ਕੋਈ ਮਾਰ ਡੰਗਰ ਕਿੰਦਾ ਥਾਂ ਉੱਤੇ ਥੋੜਾ ਬੜਾਗਾ ਉਹ ਰੱਖੀ ਅੰਦਰ ਬੰਨ ਲਏ ਹੋਏ ਨੇ ਘਰਾਂ ਦੇ ਮੂਰੇ ਨਹੀਂ ਨਹੀਂ ਉਪਰ ਕੋਠੇ ਚੜੇ ਹੋਇਆ ਨਹੀਂ ਨਹੀਂ ਤਾਂ ਕੋਠਾਂ ਦੇ ਸਤਾਂ ਦੇ ਚੜੇ ਹੋਏ ਆ ਹਾਂ ਸਾਰੇ ਪਰਿਵਾਰ ਹੀ ਹਾਂ ਤੇ ਫਿਰ ਹੁਣ ਬਾਪੂ ਔਖਾ ਹੀ ਲੱਗਦਾ ਹੈਗਾ ਇਦਾਂ ਰਹਿਣਾ ਵੀ ਆ ਸਤਾਰਾਂ ਦਿਨ ਤੁਸੀਂ ਕਹਿੰਦੇ ਹੋ ਰਹੇ ਹੋ ਕੋਠੇ ਨਾਲੋਂ ਆਜੋ ਕਰਾ ਕੇ ਕੀ ਕੀੋ ਖਣਾ ਹੋਰ ਵੀ ਆਲੇਗਾ 2 ਫੋਟੋ ਟਾਈ ਕੋਈ ਨਹੀਂ ਦਾ ਵੀ ਕੋਈ ਚੱਕਰ ਨਹੀਂ ਹਾਂ ਚੱਕਰ ਕੋਈ ਨਹੀਂ ਜੜਾ ਹਾਂ ਜੜੀ ਹਣੀ ਹੋ ਗਈ ਚਾੜੀ ਗਲਾ ਮਹਾਰਾਜੀ ਇਹ ਪਹਿਲਾਂ ਵੀ ਗਲਾ ਮਾਰ ਪਈ ਐ ਇਦਾਂ ਦੀ ਹਾਂ ਪਹਿਲਾਂ ਮਾਰ ਪਈ ਐ ਹਾਂ ਪਹਿਲਾਂ ਪਈ 88 ਹਜਾ ਇੱਕ ਸਾਲ ਛੜ ਗਿਆ ਅੱਗੇ ਹੀ ਪਈ ਮਾਰ ਉਹਦੋਂ 88 ਵਲੇ ਆਹੋ ਨਹੀਂ 90 ਆ ਮੈਂ ਪਿੱਛੇ ਹੀ ਪਈ ਐ 2023 ਦੇ ਵਿੱਚ ਆਹੋ ਤੇ ਉਹ ਉਹ ਪਕਟ ਮਾਨ ਨੇ ਕੋਈ ਨਹੀਂ ਦਿੱਤਾ ਕੋਈ ਨਹੀਂ ਦਿੱਤਾਗਾ ਨਾ ਉਦੋਂ ਆ ਮੈਂ ਆਂਡੇ ਦੇ ਪੈਸੇ ਦਊਂਗਾ ਬੱਕਰੀ ਦੇ ਦਊਂਗਾ ਗਾਂ ਦੇ ਦਊਂਗਾ ਸਾਰਾ ਬੰਦਰ ਜਿਆ ਹਾਂ ਸੱਚੀ ਗੱਲ ਕਹੀਏ ਚਲੋ ਪਾਣੀ ਦੀ ਬਰਾਦਰ ਕਣੀਆ ਨਹੀਂ ਠੀਕ ਹੈ ਭੈ ਕਿਆ ਲੈ ਕੇ ਬੇੜੀ ਬਹਿ ਗਿਆ ਮੈਂ ਭਾ ਕੀ ਗੱਲਾਂ ਅਗਲੇ ਮੂੰਹ ਨਾਲ ਕਰੂੰਗਾ ਅਗਲੇ ਚੁਗਲੀ ਕਰੀ ਹਾਂ ਹਾਂ ਓਏ ਓਏ ਨੀ ਹਾਂ ਭਵੰਤ ਮੰਤਰੀ ਕਹਿੰਦੇ ਕਿ ਅਸੀਂ ਜਿਹੜੇ ਲੋਕਾਂ ਦੇ ਨੁਕਸਾਨ ਹੋਏ ਉਹ ਵੀ ਭਰਨਾਗੇ ਅਸੀਂ ਨਾਲ ਆ ਨੋਆ ਉਹਦਾ ਨਾ ਆਂਡੇ ਦਾ ਹੀ ਪੈਸਾ ਦਿੰਦਾ ਹਾਂ ਮੈਂ ਮੈਂ 2 ਪਈ ਡੂੰਗਾ ਥਾਲਾ ਉਹ ਗਾਲਾਂ ਗਾਲ ਕ ਨੂੰ ਕੱਢਣੀ ਆਪਾਂ ਛੱਡੋ ਵੀਰੇ ਸਾਨੂੰ ਮਾਰਤਾ ਫੜ ਕੇ ਮਾਈ ਵਾਲ ਨੇ ਦਿੱਤਾ ਹਾਂ ਤਾਂ ਕੋਈ ਡੰਗਰ ਮਰੇ ਉਹਦੇ ਪੈਸੇ ਤੇ ਕੋਠੇ ਡਗੇ ਉਹਨਾਂ ਦਿੱਤੇ ਡੰਗਰ ਹੋਣ ਫਸੇ ਹੋਏ ਬਹੁਤ ਸਾਰੇ ਉੱਥੇ ਮੇਰੇ ਡੰਗਰ ਸਾਰੇ ਸਾਰੇ ਘਰਾਂ ਦੇ ਐ ਘਰ ਦੇ ਵੀ ਨੇ ਹਾ ਇਹਨਾਂ ਦਾ ਪਰਲੇ ਦੇ ਵੀ ਨਹੀਂ ਉਹਨਾਂ ਉਹਨਾਂ ਦੇ ਆ ਪਰਲੇ ਸਾਢੇ 8 8 ਡਾਹਾਂ ਕਰਾ ਹੁਣ ਇੱਥੇ ਤੁਸੀਂ ਹੁਣ ਕੀ ਕਰਨੇ ਹੋ ਵਾਪਸ ਰਾਸ਼ਨ ਲੈਣੇ ਹੋ ਨਹੀਂ ਨਹੀਂ ਹਾਂ ਆਹੀ ਹੁਣ ਦੁੱਧ ਪਾਉਣਾ ਆਏ ਆ ਦੁੱਧ ਉਥੋਂ ਚੋ ਕੇ ਫਿਰ ਇੱਧਰ ਲੈ ਕੇ ਆਉਣੇ ਹਾਂ ਆਵੇ ਪਾਏ ਸਾਡੇ ਆ ਮੰਮਾ ਆ ਬੰਦਾ ਆਇਆ ਆਜੋ ਮਾੜੇ ਇੱਧਰੋਂ ਆਜੋ ਮਾੜੇ ਆਜੋ ਹਾਂ ਆਵੇ ਪਾਉਣਾ ਆਏ ਸੋ ਇਹ ਦੇਖੋ ਕਿ ਬਾਪੂ ਹੀ ਚੜਦੀ ਕਲਾ ਚ ਆਏ ਨੇ ਵੀ ਘਰਾਂ ਦੇ ਵਿੱਚ ਜਿਹੜੀਆਂ ਛੱਤਾਂ ਦੇ ਉੱਤੇ ਮੱਝਾਂ ਜਿਹੜੀਆਂ ਰਬੰਨੀਆਂ ਹੋਈਆਂ ਨੇ ਤੇ ਉੱਥੋਂ ਹੀ ਦੁੱਧ ਚੋ ਚੋ ਕੇ ਲੈ ਕੇ ਆ ਰਹੇ ਨੇ ਉੱਥੋਂ ਹੀ ਚੋ ਕੇ ਦੁੱਧ ਲੈ ਆ ਰਹੇ ਆ ਮਾਹਨ ਮੋਟਰ ਲੋਣੇ ਬਣਿਆ ਇਹ ਕੱਟ ਮਨਾਈ ਚੱਲਣਾ ਨਹੀਂ ਚੱਲਦੇ ਯਾਰ ਦੇਖੀ ਜੋ ਸੋ ਇਹ ਦੇਖੋ ਕਿ ਇਹ ਡਰਮ ਜਿਹੜੇ ਆ ਹੁਣ ਇੱਥੇ ਛੋਟੇ ਹਾਥੀ ਤੇ ਲੱਦੇ ਜਾ ਰਹੇ ਨੇ ਇਹ ਹੁਣ ਲੈ ਕੇ ਕਿੱਧਰ ਜਾਣੇ ਫਿਰ ਵੇਚਣੇ ਆ ਫਿਰ ਅੱਗੇ ਆ ਹੁਣ ਇਹ ਜੀ ਇਹ ਗਵਰਨਮੈਂਟ ਦਾ ਹੀ ਹੈ ਹੈ ਇਹ ਗੌਰਮੈਂਟ ਡੈਰੀ ਆਪਣੇ ਕੋਲੋਂ ਆ ਗਏ ਆਪਾਂ ਜਿੱਥੇ ਟੈਂਕਰ ਚੋਕਦਾ ਉੱਥੇ ਆਪਾਂ ਲੈ ਕੇ ਜਾਣਾ ਇਹਨੂੰ ਅੱਛਾ ਜੀ ਹਾਂਜੀ ਹਾਂਜੀ ਅੱਛਾ ਟੈਂਕਰ ਤੱਕ ਲੈ ਕੇ ਜਾਵਾਂ ਹਾਂਜੀ ਟੈਂਕਰ ਤੱਕ ਲੈ ਕੇ ਜਾਵਾਂਗੇ ਇਧਰੋਂ ਪਿੰਡ ਚੋਂ ਲੈ ਕੇ ਆਏ ਆ ਲੋਕਾਂ ਦੇ ਘਰਾਂ ਚੋਂ ਇਹ ਇੱਕ ਪਿੰਡ ਦਾ ਦੁੱਧ ਵਾਜਿਆ ਬਾਕੀ ਪਿੰਡਾਂ ਚ ਵੀ ਇਕੱਠੇ ਬਾਕੀ ਹੈਗਾ ਵਾ ਚੋਂ ਪੰਜਾਂ ਪਿੰਡਾਂ ਦਾ ਦੁੱਧ ਆ ਹੂੰ ਥੋੜਾ ਦੂਰ ਹੋਣ ਹਾਂਜੀ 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 ਤੇ ਇਹ ਹੁਣ ਕਿੰਨੇ ਪਿੰਡ ਦੇਖ ਕੇ ਆਏ ਹੁਣ ਅੱਗੇ ਜਾ ਕੇ ਕੀ ਅੰਦਰਲਾ ਮੰਜ਼ਰ ਕੀ ਆ ਮੰਜ਼ਰ ਤਾਂ ਭਾਜੀ ਅਸੀਂ ਇਧਰ ਦੇ ਰਹਿਣ ਵਾਲੇ ਆ ਤੇ ਮੰਜ਼ਰ ਤਾਂ ਬਹੁਤ ਬਰਾਵਾ ਜੇ ਤੇ ਪਾਣੀ ਦੀ ਮਤਲਬ ਇਦੋਂ ਹੋਰ ਚੜਦਾ ਵਾ ਤੇ ਫਿਰ ਤਾਂ ਸਥਿਤੀ ਬਹੁਤ ਮਾੜੀ ਆ ਕਾਫੀ ਘਰਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਦੇ ਵੱੜ ਚੁੱਕਿਆ ਵਾ ਡੰਗਰਾਂ ਦੇ ਥੱਲੇ ਪਾਣੀ ਆ ਕਈਆਂ ਲੋਕਾਂ ਦੇ ਮਤਲਬ ਕਮਰਿਆਂ 'ਚ ਪਾਣੀ ਵੱੜ ਚੁੱਕਿਆ ਐਨੇ ਪਾਣੀ ਹੋਣ ਦੇ ਬਾਵਜੂਦ ਵੀ ਤੇ ਜੇ ਮੰਨ ਲਓ ਇਦੋਂ 2 ਫੁੱਟ ਹੋਰ ਉੱਪਰ ਚੜਦਾ ਵਾ ਤੇ ਫਿਰ ਤਾਂ ਬਹੁਤ ਬੁਰੇ ਹਾਲ ਆ ਹਾਂਜੀ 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 ਇਹ ਕਹਿੰਦੇ ਜੋ 2 ਫੁੱਟ ਹੋਰ ਬਾਅਦ ਗਿਆ ਬੁਰਾ ਹਾਲ ਹੋ ਜਾਣਾ ਤੁਸੀਂ ਕਹਿੰਦੇ ਕੋਈ ਚੱਕਰੀ ਨਹੀਂ ਉਹ ਫਿਰ ਨਹੀਂ ਨਹੀਂ ਇਹੀ ਰੱਖਣਾ ਵੀ ਇਹ ਚਾਦੂ ਦੇ ਪੈ ਮੱਡਣ ਮੈਂ ਆ ਮੋਟੇ ਹੀ ਮਰਨਾ ਹੈ ਟਰੇ ਮਰ ਜਾਗੇ ਹਾਂ ਹਾਂ ਇਹੀ ਤਾਂ ਇਹ ਗੱਲ ਕਹਿੰਦੇ ਆ ਤੁਸੀਂ ਇਹ ਦੇਖੋ ਵੀ ਤਸਵੀਰਾਂ ਦੇਖੋ ਪਾਣੀ ਇਹ ਪੌਲਵਾ ਇਹ ਪੋਰ ਤੋਂ ਸੜਕ ਸਿੱਧੀ ਜਾਂਦੀ ਹੈ ਨਾ ਜੀ ਇਹ ਇੱਕ ਆ ਜਾਂਦੀ ਇੱਕ ਐਨ ਚਲੀ ਜਾਂਦੀ ਇੱਕ ਸੱਜੇ ਮੁੜ ਜਾਂਦੀ ਉਹ ਸੜਕਾਂ ਟੁੱਟ ਗਈ ਹੋਣੀ ਹੁਣ ਤਾਂ ਸਾਰੀ ਨਹੀਂ ਨਹੀਂ ਕਿੜ ਕੇ ਪਿੱਛੇ ਘਾਰੇ ਪਏ ਨੇ ਘਾਰੇ ਜੀ ਉਹ ਘਰ ਬਿਲਕੁਲ ਸਾਹਮਣੇ ਟੋਡਾ ਘਰ ਇੱਧਰ ਸਾਹਮਣੇ ਦਿਂਦਾ ਪਿਆ ਆਪਣਾ ਜਿਹੜਾ ਚਬਾਰਾ ਦੇਖਦਾ ਨਹੀਂ ਉਹ ਸਾਹਮਣੇ ਵਾਲਾ ਆ ਉੰਡੇ ਅਗਲੇ ਬੰਨੇ ਮੇਰਾ ਘਰ ਹੈ ਉਹ ਸਾਰੇ ਲੋਕਾਂ ਦੇ ਛੱਤਾਂ ਦੇ ਉੱਤੇ ਤਾਂ ਸਮਾਨ ਤਰ ਹੈ ਉੱਤੇ ਚੜੇ ਨਾ ਹੋਵੇ ਸਾਰੇ ਸਮਾਨ ਸਮੂਹ ਦੇਖੋ ਵੀ ਲੋਕਾਂ ਨੇ ਇੱਥੇ ਦੇ ਇਲਾਕਿਆਂ ਦਾ ਕਿੰਨਾ ਬੁਰਾ ਹਾਲ ਹੈ ਕਿ ਉੱਪਰਲੇ ਪਾਸੇ ਕਹਿੰਦੇ ਵੀ 17 ਦਿਨ ਹੋ ਗਏ ਨੇ ਇਸ ਪਾਣੀ ਦੀ ਮਾਰ ਚੱਲਦਿਆਂ ਹੋਇਆ ਤੇ ਉੱਪਰ ਛੱਤਾਂ ਦੇ ਉੱਤੇ ਜਿੰਨਾ ਵੀ ਸਮਾਨ ਰੱਖਿਆ ਹੋਇਆ ਤੇ ਜਿੰਨੇ ਵੀ ਬਲਦ ਨੇ ਜਾਂ ਹੋਰ گاਵਾ ਮੱਝਾਂ ਨੇ ਛੱਤਾਂ ਦੇ ਉੱਤੇ ਬੰਨੀਆਂ ਹੋਈਆਂ ਨੇ ਉੱਥੇ ਰੱਖੀਆਂ ਹੋਈਆਂ ਨਾਲ ਉੱਥੇ ਅ ਦੁੱਧ ਉਹ ਜਿਹੜਾ ਚੋਕੇ ਬਿਲਕੁਲ ਇੱਥੇ ਨਾਲ ਇਸ ਛੋਟੇ ਹਾਤੀ ਦੇ ਵਿੱਚ ਭਰ ਕੇ ਲੈ ਕੇ ਆ ਹੁਣ ਜਾਣਗੇ ਇਹ ਤੇ ਜਿਹੜੀ ਕੰਪਨੀਆਂ ਨੂੰ ਦੁੱਧ ਦੇਣਾ ਆ ਉਹ ਵੀ ਅ ਇਥੋਂ ਪੂਰਾ ਕਰਕੇ ਭੇਜਿਆ ਜਾਊਗਾ ਤਾਂ ਇਹ ਬਾਉਪੁਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਕਿ ਬਾਉਪੁਰ ਦੇ ਵਿੱਚ ਇਹ ਇਲਾਕਾ ਵਾ ਜਿਹੜਾ ਡੁੱਬਿਆ ਤੇ 16 ਪਿੰਡ ਦੱਸੇ ਜਾ ਰਹੇ ਆ ਕਿ 16 ਪਿੰਡ ਇਸ ਮਾਰ ਦੀ ਹੇਠ ਜਿਹੜੇ ਆਏ ਨੇ ਤੇ ਰੈਸਕਿਊ ਆਪਰੇਸ਼ਨ ਜਿਹੜੇ ਲਗਾਤਾਰ ਚੱਲਦੇ ਪਏ ਨੇ ਟੀਮਾਂ ਇੱਥੇ ਖੜੀਆਂ ਹੋਈਆਂ ਨੇ ਔਰ ਐਂਬੂਲੈਂਸ ਵੀ ਜਿਹੜੀ ਤਿਆਰ ਬਰ ਤਿਆਰ ਇੱਥੇ ਖੜਾਈ ਹੋਈ ਹੈ ਕਿ ਅਗਰ ਕਿਸੇ ਦੀ ਸਿਹਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਤਾਂ ਰੈਸਕਿਊ ਕਰਕੇ ਹਸਪਤਾਲ ਵਿੱਚ ਲਿਆ ਜਾਵੇ ਤੇ ਜਿਹੜੇ ਲੋਕ ਅੰਦਰ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਛੱਤਾਂ 'ਤੇ ਚੜ੍ਹੇ ਹੋਏ ਨੇ ਆਪਣਾ ਘਰ ਛੱਡਣ ਨੂੰ ਤਿਆਰ ਨਹੀਂ ਹੈਗੇ ਹਾਲਾਂਕਿ ਰੈਸਕਿਊ ਕਰਨ ਦੇ ਲਈ ਟੀਮਾਂ ਪਹੁੰਚੀਆਂ ਸਿਗੀਆਂ ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਰਾਵਾਂਗੇ ਅਸੀਂ ਘਰ ਨਹੀਂ ਛੱਡਣਾ ਹੈ ਘਰ-ਬਾਰ ਨਹੀਂ ਛੱਡ ਸਕਦੇ ਕਿਉਂਕਿ ਜਿੰਨੇ ਵੀ ਪਸ਼ੂ ਨੇ ਰੱਖੇ ਹੋਏ ਘਰਾਂ ਦੇ ਵਿੱਚ ਉਹ ਵੀ ਰੱਖੇ ਹੋਏ ਨੇ ਉਹਨਾਂ ਦੇ ਵੀ ਦੇਖਭਾਲ ਕਰਨੀ ਪੈਣੀ ਹੈ ਤਾਂ ਉਹਨਾਂ ਨੂੰ ਰੈਸਕਿਊ ਕਰਨ ਔਖਾ ਹੋ ਜਾਣਾ ਇਸ ਕਰਕੇ ਇਹ ਤਸਵੀਰਾਂ ਸਾਹਮਣੇ ਤੁਹਾਨੂੰ ਤਸਵੀਰਾਂ ਇੱਕ ਦੁਆਰਾ ਦਿਖਾਉਣੀ ਹੈ ਕਿ ਸਾਹਮਣੇ ਜਿਹੜੇ ਲੋਕਾਂ ਨੂੰ ਇਸ ਰਸਤੇ ਦੇ ਬਾਰੇ ਪਤਾ ਹੈ ਕਿ ਉਹ ਆਪਣੇ ਟਰੈਕਟਰ ਦੇ ਰਾਹੀਂ ਅੱਗੇ ਘਰਾਂ ਦੇ ਵਿੱਚ ਜਾ ਰਹੇ ਨੇ ਕਿਉਂਕਿ ਉਹਨਾਂ ਨੂੰ ਸੜਕਾਂ ਦਾ ਪਤਾ ਇੱਥੋਂ ਦਾ ਲੇਕਿਨ ਜਿਹੜੇ ਲੋਕ ਇੱਥੇ ਰਹਿ ਰਹੇ ਨੇ ਜੋ ਆਪਣਾ ਇਥੋ ਦਾ ਸਾਰਾ ਜਾਣਦੇ ਨੇ ਆਪਣੇ ਜਿੰਨੇ ਵੀ ਪਸ਼ੂ ਰੱਖੇ ਹੋਏ ਨੇ ਉਹ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਨੂੰ ਰੱਖ ਕੇ ਉਹਨਾਂ ਨੂੰ ਪਾਲ ਵੀ ਰਏ ਨੇ ਉਹਨਾਂ ਨੂੰ ਪੱਠੇ ਜਿੰਨਾ ਕੁਛ ਵੀ ਲਿਆਉਣਾ ਚਾਰਾ ਮੁਹਿਆ ਕਰਵਾਇਆ ਜਾ ਰਿਹਾ ਨਾਲ ਦੀ ਨਾਲ ਇੱਥੇ ਤਾਂ ਕਿ ਪਸ਼ੂ ਜਿਹੜੇ ਉਹ ਭੁੱਖੇ ਨਾ ਮਰ ਜਾਣ ਤਾਂ ਦੂਸਰੇ ਪਾਸੇ ਰੈਸਕਿਊ ਆਪਰੇਸ਼ਨ ਵੀ ਕਰੇ ਜਾ ਰਹੇ ਨੇ ਜਿਹੜੇ ਲੋਕ ਘਰਾਂ ਦੇ ਵਿੱਚੋਂ ਬਾਹਰ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਬੇੜਿਆਂ ਦੇ ਰਾਹੀਂ ਬਾਹਰ ਵੀ ਲਿਆਂਦਾ ਜਾ ਰਿਹਾ ਤੇ ਅਗਰ ਕਿਸ ਨੂੰ ਮੈਡੀਕਲ ਸਹੂਲਤ ਚਾਹੀਦੀ ਹੈ ਤਾਂ ਉਹਨਾਂ ਨੂੰ ਮੈਡੀਕਲ ਸਹੂਲਤ ਵੀ ਜਿਹੜੀ ਇੱਥੇ ਦਿੱਤੀ ਜਾ ਰਹੀ ਹੈ ਤਾਂ ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ ਬਾਉਪੁਰ ਦੇ ਨਾਲ-ਨਾਲ ਲੱਗਦੇ ਜਿੰਨੇ ਪਿੰਡ ਹੈਗੇ ਨੇ ਅੰਦਰਲੇ ਜਾਂ ਪਾਸੇ ਵੀ ਜਿਹੜੇ ਇਸ ਮਾਰ ਦੇ ਹੇਠਾਂ ਤੇ ਨਾਲ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਵੀ ਕਰਦੇ ਰਹਿਵਾਂਗੇ ਜਾਣਕਾਰੀ ਵੀ ਦਿੰਦੇ ਰਹਾਂਗੇ ਸੁਵਦੇਰੀ ਅਪਡੇਟਸ ਜੁੜੇ ਰੋ ਮਿੱਟੀ ਦੇ ਨਾਲ ਸਤਿ ਸ਼੍ਰੀ ਅਕਾਲ ਜੀ ਮਿੱਟੀ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਮੈਂ ਹਾਂ ਗੁਰਦੀਪ ਸਿੰਘ ਲੰਮੇ ਇਸ ਵੇਲੇ ਹਰੀਕੇ ਹੈਡ ਤੇ ਮੌਜੂਦ ਹਾਂ ਔਰ ਮੌਕੇ ਦਾ ਜਿਹੜੀ ਸਥਿਤੀ ਤੁਹਾਨੂੰ ਦਿਖਾਉਣੇ ਆ ਕਿ ਖੜਾ ਵਾਲੀ ਜਿਹੜੀ ਸਥਿਤੀ ਬਣੀ ਹੋਈ ਸੀ ਕਿ ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਵਧਦਾ ਜਾ ਰਿਹਾ ਸੀ ਪੱਧਰ ਉਸ ਦਾ ਔਰ ਇਸ ਦੇ ਨਾਲ ਨਾਲ ਸਤਲੋਜ ਦਾ ਪੱਧਰ ਵੀ ਵਧਦਾ ਜਾ ਰਿਹਾ ਸੀ ਤੇ ਹਰੀਕੇ ਹੈਡ ਤੇ ਇਸ ਵੇਲੇ ਪਹੁੰਚੇ ਹਾਂ ਜਾਣਕਾਰੀ ਤੁਹਾਨੂੰ ਸਾਂਝੀ ਕਰ ਦਿੰਦੇ ਹਾਂ ਕਿ ਹਰੀਕੇ ਹੈਡ ਦੇ ਜੋ ਪਾਣੀ ਪਹ ਜਿਹੜਾ ਲਗਾਤਾਰ ਉਫਾਨ ਮਾਰਦਾ ਹੋਇਆ ਅੱਗੇ ਵਧ ਰਿਹਾ ਤੇ ਲਗਾਤਾਰ ਪਾਣੀ ਇਸ ਦਾ ਵਧਦਾ ਜਾ ਰਿਹਾ ਹੈ ਔਰ ਦੂਸਰੇ ਪਾਸੇ ਜੇ ਸਤਲੋਜ ਦੀ ਗੱਲ ਕਰੀ ਤਾਂ ਸਤਲੋਜ ਦੇ ਵਿੱਚ ਵੀ ਜਿਹੜਾ ਪਾਣੀ ਵਧਿਆ ਹੈ ਲੇਕਿਨ ਬਿਆਸ ਦਰਿਆ ਦੀ ਜੋ ਜਾਣਕਾਰੀ ਸਾਨੂੰ ਮਿਲੀ ਹੈ ਕਿ ਬਿਆਸ ਦਰਿਆ ਦੇ ਵਿੱਚ ਪਾਣੀ ਜਿਹੜਾ ਹੋਰ ਵਧਿਆ ਹੈ ਇਸੇ ਕਰਕੇ ਪਹਿਲੇ ਅਲਰਟ ਜਿਹੜਾ ਕਰ ਦਿੱਤਾ ਗਿਆ ਹੈ ਲੇਕਿਨ ਦੂਸਰੇ ਪਾਸੇ ਤੁਹਾਨੂੰ ਜਿਹੜੀ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਉਹ ਬਾਰਡਰ ਵੱਲੋਂ ਛੱਡਿਆ ਜਾ ਰਿਹਾ ਹੈ ਪਾਕਿਸਤਾਨ ਵੱਲੋਂ ਛੱਡਿਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਜਿਹੜਾ ਪਾਣੀ ਜੋ ਸਤਲੋ ਦੇ ਵਿੱਚੋਂ ਹੋ ਕੇ ਨਿਕਲਦਾ ਹੈ ਉਸ ਨੂੰ ਵੀ ਹਰੀਕੇ ਹੈਡ ਤੋਂ ਬਾਰਡਰ ਵੱਲ ਨੂੰ ਛੱਡਿਆ ਜਾ ਰਿਹਾ ਲੇਕਿਨ ਜਿਹੜਾ ਫਲੋ ਜਿਹੜਾ ਇਸ ਵੇਲੇ ਹੈਗਾ ਆ ਪਾਣੀ ਦਾ ਤਾਂ ਉਹ ਵਿਆਸ ਦਰਿਆ ਦਾ ਸਭ ਤੋਂ ਜ਼ਿਆਦਾ ਹੈ ਤੁਸੀਂ ਦੇਖ ਸਕਦੇ ਹੋ ਕਿੰਦਾ ਉਫਾਨ ਜਿਹੜਾ ਇਸ ਵੇਲੇ ਦੇਖਣ ਨੂੰ ਮਿਲਦਾ ਦਰਿਆ ਦੇ ਵਿੱਚ ਔਰ ਹਰੀਕੇ ਹੈਡ ਦੇ ਉੱਤੇ ਲਗਾਤਾਰ ਪਾਣੀ ਜਿਹੜਾ ਉਹ ਛੱਡਿਆ ਵੀ ਜਾ ਰਿਹਾ ਹੈ ਬਾਰਡਰ ਵੱਲ ਨੂੰ ਪਾਕਿਸਤਾਨ ਵੱਲ ਨੂੰ ਔਰ ਪਾਕਿਸਤਾਨ ਦੇ ਵਿੱਚ ਵੀ ਤੁਸੀਂ ਦੇਖਿਆ ਹੁਣ ਖਬਰਾਂ ਦੇ ਵਿੱਚ ਵੀ ਕਿਦਾਂ ਉਹofan ਜਿਹੜਾ ਲਗਾਤਾਰ ਹੜ ਜਿਹੜੇ ਆਰਨ ਸਿਚੁਏਸ਼ਨ ਬਣੀ ਹੋਈ ਹੈ ਉਹ ਜੀ ਔਰ ਅੱਜ ਸਵੇਰ ਤੱਕ 2,60,359 ਕਿਊਸਿਕ ਪਾਣੀ ਹੈ ਜਿਹੜਾ ਬਾਰਡਰ ਵੱਲੋਂ ਛੱਡਿਆ ਗਿਆ ਹੈ ਔਰ ਪਾਕਿਸਤਾਨ ਵੱਲੋਂ ਇਹ ਪਾਣੀ ਛੱਡਿਆ ਗਿਆ ਹੈ ਜੋ ਕਿ ਹਰੀਕੇ ਹੈਡ ਤੋਂ ਹੁੰਦਾ ਹੈ ਗੁਜ਼ਰਿਆ ਹੈ ਔਰ ਦੂਸਰੇ ਪਾਸੇ ਜੇ ਹੁਣ ਤੱਕ ਦੇ ਪਾਣੀ ਦੀ ਗੱਲ ਕਰੀਏ ਕਿੰਨਾ ਕਿਊਸਿਕ ਪਾਣੀ ਜਿਹੜਾ ਛੱਡਿਆ ਜਾ ਚੁੱਕਿਆ ਹੈ ਜਿਸ ਦੇ ਵਿੱਚ ਰਾਜਸਥਾਨ ਅਤੇ ਸਰਹੰਦ ਨਹਿਰ ਦੇ ਵਿੱਚ ਵੀ ਪਾਣੀ ਜਿਹੜਾ ਛੱਡਿਆ ਗਿਆ ਸੀਗਾ ਤਾਂ ਉਹ 2 ਲੱਖ 74000 24 ਕਿਊਸਿਕ ਜਿਹੜਾ ਪਾਣੀ ਹੈ ਉਹ ਹੁਣ ਤੱਕ ਛੱਡਿਆ ਜਾ ਚੁੱਕਿਆ ਹੈ ਤਾਂ ਲਗਾਤਾਰ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਔਰ ਲੋਕ ਜਿਸ ਤਰੀਕੇ ਨਾਲ ਇਹ ਦਰਾਲੇ ਦੇ ਵਿੱਚੋਂ ਜਿਹੜੇ ਇਲਾਕਿਆਂ ਦੇ ਵਿੱਚੋਂ ਆ ਰਹੇ ਨੇ ਲੋਕ ਦੇਖਣ ਦੇ ਲਈ ਇਸ ਸੁਫਾਨ ਨੂੰ ਇਸ ਜਿਹੜੇ ਹੜਾਂ ਵਾਲੀ ਜਿਹੜੀ ਸਥਿਤੀ ਬਣੀ ਹੋਈ ਹੈ ਆਲੇ ਦੁਆਲੇ ਇਲਾਕਿਆਂ ਦੇ ਵਿੱਚੋਂ ਤਾਂ ਲੋਕ ਦੇਖਣ ਜਿੱਥੇ ਪਹੁੰਚਦੇ ਪਏ ਨੇ ਕਿ ਪਾਣੀ ਕਿੰਨਾ ਚੜ ਕੇ ਆ ਗਿਆ ਹੈ ਤਾਂ ਲਗਾਤਾਰ ਆਲੇ-ਦਾਲ ਦੇ ਜਿਹੜੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਹੜ੍ਹ ਵਾਲੇ ਹਾਲਾਤ ਜਿਹੜੇ ਬਣੇ ਹੋਏ ਸੀਗੇ ਔਰ ਇਸ ਤੋਂ ਪਿੱਛੇ ਜੇ ਸੁਲਤਾਨਪੁਰ ਲੋਧੀ ਦੀ ਗੱਲ ਕਰੀਏ ਤਾਂ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਹੜ੍ਹ ਆਏ ਸੀ ਔਰ ਲਗਾਤਾਰ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਵੜ ਚੁੱਕਿਆ ਹੈ ਔਰ ਇਸ ਕਾਰਨ ਪਿੰਡ ਵੀ ਤਬਾਹ ਹੋ ਚੁੱਕੇ ਨੇ ਦੂਸਰੇ ਪਾਸੇ ਗੱਲ ਕਰੀ ਜਾਵੇ ਬਾਰਡਰ ਏਰੀਆ ਦੀ ਤਾਂ ਬਾਰਡਰ ਏਰੀਆ ਵੀ ਪ੍ਰਭਾਵਿਤ ਹੋਏ ਨੇ ਤਰਨਤਨ ਸਾਹਿਬ ਵਿਖੇ ਵੀ ਜਿਹੜਾ ਲਗਾਤਾਰ ਪਾਣੀ ਜਿਹੜਾ ਵਧਦਾ ਦਿਖਾਈ ਦਿੱਤਾ ਗਿਆ ਸੀਗਾ ਔਰ ਇਸ ਦੇ ਨਾਲ ਹੜਾਂ ਵਾਲੀ ਜਿਹੜੀ ਹਾਲਾਤ ਨੇ ਜਿਹੜੇ ਉਹ ਹੋਰ ਖਰਾਬ ਹੁੰਦੇ ਨਜ਼ਰ ਜਿਹੜੇ ਆਏ ਸੀ ਸੋ ਦੂਸਰੇ ਪਾਸੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ ਇਹ ਵੀ ਦੂਸਰੇ ਪਾਸੇ ਯਾਰ ਹੈ ਉਹਦਾ ਬਹਾਵ ਦਿਖਾਵਾਂਗੇ ਤੇ ਨਾਲ ਤੁਹਾਨੂੰ ਜਾਣਕਾਰੀ ਜਿਹੜੀ ਉਹ ਵੀ ਸਾਂਝੀ ਕਰਾਂਗੇ ਬਿਲਕੁਲ ਅ ਕਰਨ ਤੁਹਾਨੂੰ ਇਧਰ ਦਿਖਾ ਦਈਏ ਬਿਲਕੁਲ ਇਸ ਅ ਮੇਰੇ ਪਿੱਛੇ ਬਿਲਕੁਲ ਸਾਹਮਣੇ ਇਸ ਜਗ੍ਹਾ ਦੇ ਉੱਤੇ ਫਤੇਗੜ ਸਾਹਿਬ ਵੱਲੋਂ ਜਿਹੜੀ ਨਹਿਰ ਜਾਂਦੀ ਹੈ ਤਾਂ ਉਸ ਦੇ ਵਿੱਚ ਵੀ ਪਾਣੀ ਛੱਡਿਆ ਗਿਆ ਔਰ ਰਾਜਸਥਾਨ ਵੱਲੋਂ ਵੀ ਪਾਣੀ ਜਿਹੜਾ ਉਹ ਛੱਡਿਆ ਗਿਆ ਤਾਂ ਰਾਜਸਥਾਨ ਨੂੰ ਲਗਾਤਾਰ ਜਿਸ ਤਰੀਕੇ ਦੇ ਨਾਲ ਵਿਕਾਸ ਦਾ ਆ ਰਿਹਾ ਕਿ ਪੰਜਾਬ ਪਾਣੀ ਨਹੀਂ ਦਿੰਦਾ ਤਾਂ ਹੁਣ ਪਾਣੀ ਜਿਹੜਾ ਲਗਾਤਾਰ ਛੱਡਿਆ ਜਾ ਰਿਹਾ ਤਾਂ ਹੋ ਸਕਦਾ ਹੈ ਰਾਜਸਥਾਨ ਤੱਕ ਜ਼ਿਆਦਾ ਪਾਣੀ ਪਹੁੰਚ ਜਾਵੇ ਤਾਂ ਇੱਥੇ ਪਾਣੀ ਜਿਹੜਾ ਵਹਾ ਹੈ ਉਹ ਬਹੁਤ ਤੇਜ਼ ਹੋਇਆ ਹੈ ਤੇ ਪਿੱਛੇ ਜਿਹੜਾ ਪਹਾੜਾਂ ਦੇ ਵਿੱਚ ਤੇ ਹੋਰ ਇਲਾਕਿਆਂ ਦੇ ਵਿੱਚ ਜਿਹੜਾ ਲਗਾਤਾਰ ਬਾਰਿਸ਼ ਹੋ ਰਹੀ ਹੈ ਉਸ ਕਾਰਨ ਵੀ ਜਿਹੜਾ ਬਿਆਸ ਦਰਿਆ ਅਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵਧਦਾ ਜਾ ਰਿਹਾ ਸੀਗਾ ਤਾਂ ਇੱਥੋਂ ਬਿਲਕੁਲ ਤੁਹਾਨੂੰ ਦਿਖਾਉਣ ਦੀ ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਪਾਣੀ ਆ ਜਿਹੜਾ ਉਹ ਪਹਿਲਾਂ ਨਾਲੋਂ ਰਾਤ ਨਾਲੋਂ ਘਟਿਆ ਔਰ ਜੋ ਜਾਣਕਾਰੀ ਸਾਨੂੰ ਮਿਲੀ ਹੈ ਕਿ ਥੋੜਾ ਪਾਣੀ ਘਟਿਆ ਇੰਨਾ ਜ਼ਿਆਦਾ ਪਾਣੀ ਨਹੀਂ ਘਟਿਆ ਤੁਹਾਨੂੰ ਇੱਥੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਕਿੰਨਾ ਪਹਿਲਾਂ ਪਾਣੀ ਸੀਗਾ ਔਰ ਇਸ ਵੇਲੇ ਇਹ ਬਿਆਸ ਰਿਆਸੀ ਦਿਖਾ ਰਹੇ ਆ ਤੁਹਾਨੂੰ ਕਿ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਸੀਗਾ ਉਸ ਦਾ ਪੱਧਰ ਥੋੜਾ ਘਟਿਆ ਲੇਕਿਨ ਅੱਜ ਸਵੇਰੇ ਜਦੋਂ ਪਾਣੀ ਛੱਡਿਆ ਗਿਆ ਉਸ ਤੋਂ ਬਾਅਦ ਇਹ ਪਾਣੀ ਦਾ ਪੱਧਰ ਘਟਿਆ ਤਾਂ ਉਹ ਪਾਣੀ ਦਾ ਪੱਧਰ ਪਹਿਲਾਂ ਖਤਰੇ ਦੇ ਲੈਵਲ ਤੋਂ ਥੋੜਾ ਉੱਪਰ ਜਿਹੜਾ ਜਾਣਾ ਸ਼ੁਰੂ ਹੋ ਚੁੱਕਿਆ ਸੀਗਾ ਉਸ ਤੋਂ ਬਾਅਦ ਸਵੇਰੇ ਇਸ ਪਾਣੀ ਨੂੰ ਜਿਹੜਾ ਛੱਡਿਆ ਗਿਆ ਤਾਂ ਕਿ ਜਿਹੜਾ ਇਹ ਪਾਣੀ ਆ ਬਾਡਰ ਏਰੀਆ ਦੇ ਵੱਲ ਨਿਕਲ ਜਾਵੇ ਤੇ ਪਿੱਛੇ ਜਿਹੜੇ ਹੜਾਂ ਵਾਲੇ ਸੋ ਬਣੀ ਹੋਈ ਹਾਲਾਤ ਬਣੇ ਹੋਏ ਨੇ ਤਾਂ ਉਹ ਪਿੰਡਾਂ ਦੇ ਵਿੱਚ ਹੜਨਾ ਆ ਸਕਣ ਤੇ ਦੂਸਰੇ ਪਾਸੇ ਦਿਖਾਉਣ ਦੀ ਵੀ ਕੋਸ਼ਿਸ਼ ਤੁਹਾਨੂੰ ਅਸੀਂ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਜਿਹੜੇ ਆ ਉਹ ਰਾਜਸਥਾਨ ਜਿਹੜੀ ਨਹਿਰ ਹੈ ਫੀਡਰ ਹੈ ਉਸ ਦੇ ਵੱਲ ਕਿਦਾਂ ਦੇ ਨੇ ਸੋ ਹਰੀਕੇ ਹੈਡ ਤੇ ਇਸ ਵੇਲੇ ਅਸੀਂ ਮੌਜੂਦ ਆਂ ਔਰ ਜਿੱਥੇ ਬਿਆਸ ਦਰਿਆ ਅਤੇ ਸਤਲੁਜ ਦਰਿਆ ਦਾ ਜਿਹੜਾ ਮੇਲ ਹੁੰਦਾ ਹੈ ਤਾਂ ਉਸ ਤੋਂ ਬਾਅਦ ਹੁਣ ਦਿਖਾਉਣਾ ਹੈ ਕਿ ਪੱਧਰ ਵਧਣ ਦੇ ਕਾਰਨ ਹਰੀਕੇ ਹੈਡ ਦੇ ਉੱਤੇ ਤਾਂ ਇੱਥੋਂ ਹੁਣ ਪਾਣੀ ਜਿਹੜਾ ਛੱਡਿਆ ਜਾ ਰਿਹਾ ਹੈ ਰਾਜਸਥਾਨ ਵੱਲੋਂ ਵੀ ਇਹ ਜਿਹੜਾ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਹੈ ਇਹ ਜਿਹੜੀ ਨਹਿਰ ਹੈ ਇਹ ਰਾਜਸਥਾਨ ਫੀਡਰ ਹੈ ਰਾਜਸਥਾਨ ਤੋਂ ਜਿਹੜਾ ਪਾਣੀ ਹੈ ਜਿਹੜਾ ਇੱਧਰੋਂ ਛੱਡਿਆ ਜਾ ਰਿਹਾ ਹੈ ਹਰੀਕੇ ਹੈੱਡ ਦੇ ਕੋਲੋਂ ਔਰ ਇਹ ਪਾਣੀ ਸਿੱਧਾ ਰਾਜਸਥਾਨ ਪਹੁੰਚਣਾ ਹੈ ਤਾਂ ਲਗਾਤਾਰ ਇਹ ਜਿਹੜੇ ਫਲੱਡ ਗੇਟ ਸੀਗੇ ਇੱਥੇ ਦੇ ਉਹਨਾਂ ਫਲੱਡ ਗੇਟ ਨੂੰ ਸਾਰਿਆਂ ਨੂੰ ਖੋਲ ਦਿੱਤਾ ਗਿਆ ਹੈ ਤਾਂ ਕਿ ਜਿਹੜੇ ਪਾਣੀ ਹੈ ਉਹ ਲਗਾਤਾਰ ਕੇ ਵਧਦਾ ਰਵੇ ਕਿਉਂਕਿ ਜਦੋਂ ਦੇ ਇਹ ਜਿਹੜੇ ਗੇਟ ਖੋਲੇ ਗਏ ਨੇ ਤਾਂ ਉਸ ਤੋਂ ਬਾਅਦ ਪਾਣੀ ਦਾ ਪੱਧਰ ਜਿਹੜਾ ਸਤਲੁਜ ਦੇ ਵਿੱਚ ਜਿਹੜਾ ਵਹਾਰ ਲਗਾਤਾਰ ਵਧ ਰਿਹਾ ਸੀਗਾ ਥੋੜਾ ਘਟਣਾ ਸ਼ੁਰੂ ਹੋਇਆ ਹੈ ਲੇਕਿਨ ਜਿਹੜੀ ਸਥਿਤੀ ਹੈ ਉਹ ਹਲੇ ਵੀ ਨਾਜ਼ੁਕ ਹੈ ਕਿਉਂਕਿ ਸਤਲੁਜ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ ਉਹ ਵੀ ਡੁੱਬ ਚੁੱਕੇ ਨੇ ਔਰ ਕਈ ਪਿੰਡਾਂ ਦੇ ਵਿੱਚ ਇੰਨਾ ਪਾਣੀ ਵਧ ਚੁੱਕਿਆ ਹੈ ਕਿ ਘਰ ਦੇ ਘਰ ਡੁੱਬ ਚੁੱਕੇ ਨੇ ਔਰ ਦੂਸਰੇ ਪਾਸੇ ਬਿਆਸ ਦਰਿਆ ਦੇ ਕਾਰਨ ਵੀ ਬਹੁਤ ਨੁਕਸਾਨ ਹੋਇਆ ਹੈ ਆਲੇ-ਦਾਲੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਿਆ ਹੈ ਇਹ ਹੁਣ ਪਾਣੀ ਆ ਜਿਹੜਾ ਸਿੱਧਾ ਰਾਜਸਥਾਨ ਵੱਲੋਂ ਜਾਣਾ ਤੇ ਦੂਸਰੇ ਪਾਸੇ ਤੋਂ ਦਿਖਾਉਨੇ ਆ ਇੱਕ ਪਾਸੇ ਰਾਜਸਥਾਨ ਦਾ ਪਾਣੀ ਛੱਡਿਆ ਜਾ ਰਿਹਾ ਦੂਸਰੇ ਪਾਸੇ ਸਰਹੰਦ ਜਿਹੜਾ ਜਿਹੜੀ ਹੈ ਨਹਿਰ ਹੈ ਉਸ ਦੇ ਵਿੱਚ ਵੀ ਪਾਣੀ ਛੱਡਿਆ ਜਾ ਰਿਹਾ ਤੇ ਇਹ ਸਾਹਮਣੇ ਸਰਹੰਦ ਨਹਿਰ ਹੈ ਜਿਸ ਦੇ ਵਿੱਚ ਪਾਣੀ ਛੱਡਿਆ ਜਾਣਾ ਹੈ ਤੇ ਇਹ ਲਗਾਤਾਰ ਇਹਦੇ ਵੀ ਜਿਹੜੇ ਸਾਰੇ ਗੇਟ ਨੇ ਖੁੱਲੇ ਜਿਹੜੇ ਛੱਡੇ ਗਏ ਨੇ ਲੇਕਿਨ ਇਹਦੇ ਵਿੱਚ ਇੰਨਾ ਬਹਾਵ ਤੇਜ਼ ਨਹੀਂ ਹੈ ਜਿੰਨਾ ਬਹਾ ਰਾਜਸਥਾਨ ਅਤੇ ਬਾਰਡਰ ਵੱਲੋਂ ਜਿਹੜਾ ਪਾਣੀ ਜਾ ਰਿਹਾ ਉਸ ਦੇ ਵਿੱਚ ਹੈ ਤਾਂ ਦੂਸਰੇ ਪਾਸੇ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ ਕੀ ਜਿਹੜਾ ਪਾਣੀ ਦਾ ਵਹਾਅ ਹੈ ਉਹ ਕਿੰਨਾ ਕੁ ਤੇਜ਼ ਇੱਥੇ ਦੇਖਣ ਨੂੰ ਮਿਲ ਰਿਹਾ ਤਾਂ ਇੱਥੋਂ ਪਾਣੀ ਦਿਖਾਉਣ ਦੀ ਸਿਚੁਏਸ਼ਨ ਤੁਹਾਨੂੰ ਕੋਸ਼ਿਸ਼ ਕਰਦੇ ਆ ਕਿ ਇਹਦੇ ਹਾਲਾਤ ਕੀ ਨੇ ਇਸ ਵੇਲੇ ਦੇ ਬਿਲਕੁਲ ਇੱਥੋਂ ਸਾਹਮਣੇ ਜਿਹੜਾ ਬਾਰਡਰ ਵੱਲ ਨੂੰ ਪਾਣੀ ਜਾਂਦਾ ਹੈ ਇਹ ਸਾਰਾ ਪਾਣੀ ਪਾਕਿਸਤਾਨ ਨੂੰ ਬਾਰਡਰ ਵੱਲ ਨੂੰ ਜਾਣਾ ਹੈ ਔਰ ਇੱਥੋਂ ਇਹ ਬਿਲਕੁਲ ਸਤਲੁਜ ਦਰਿਆ ਹੈ ਔਰ ਬਿਲਕੁਲ ਇੱਥੇ ਸੱਜੇ ਪਾਸੇ ਜਿਹੜਾ ਦਰਿਆ ਵਗ ਰਿਹਾ ਉਹ ਬਹੁਤ ਜੋਰ ਸ਼ੋਰ ਦੇ ਨਾਲ ਵਗ ਰਿਹਾ ਹੈ ਬਿਆਸ ਦਰਿਆ ਹੈ ਉਸੀ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਚੁੱਕੇ ਹਾਂ ਕਿ ਕਿਦਾਂ ਪਾਣੀ ਦਾ ਜਿਹੜਾ ਵਹਾਅ ਤੇਜ਼ ਬਣਿਆ ਹੋਇਆ ਹਲੇ ਵੀ ਔਰ ਇਹ ਪਾਣੀ ਸਿੱਧਾ ਬਾਰਡਰ ਪਾਕਿਸਤਾਨ ਵੱਲੋਂ ਜਾਣਾ ਹੈ ਤੇ ਉਧਰਲੇ ਪਾਸੇ ਦੱਸਿਆ ਜਾਂਦਾ ਹੈ ਕਿ ਜਿਹੜੇ ਬਾਰਡਰ ਏਰੀਆ ਨੇ ਉਹਨਾਂ ਦੇ ਵਿੱਚ ਵੀ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਬਣੇ ਹੋਏ ਨੇ ਕਿਉਂਕਿ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਸਤਲੁਜ ਦਾ ਪਾਣੀ ਵੀ ਜਿਹੜਾ ਬਾਰਡਰ ਵੱਲੋਂ ਜਾ ਰਿਹਾ ਇੱਥੋਂ ਹਰੀਕੇ ਹੈੱਡ ਤੋਂ ਔਰ ਦੂਸਰੇ ਪਾਸੇ ਜਿਹੜਾ ਬਿਆਸ ਰਿਆ ਦਾ ਪਾਣੀ ਹੈ ਉਹ ਵੀ ਹਰੀਕੇ ਹੈਡ ਤੋਂ ਸਿੱਧਾ ਬਾਰਡਰ ਵੱਲ ਨੂੰ ਜਾ ਰਿਹਾ ਹੈ ਉੱਥੇ ਮੇਲ ਹੋ ਜਾਂਦਾ ਅੱਗੇ ਜਾ ਕੇ ਬਿਲਕੁਲ ਔਰ ਇੱਥੇ ਹਾਲਾਤ ਜਿਹੜੇ ਨੇ ਅੱਗੇ ਜਾ ਕੇ ਬਹੁਤ ਜਿਹੜੇ ਨਾਜ਼ੁਕ ਹੋਏ ਹੋਏ ਨੇ ਔਰ ਬਾਕੀ ਸਾਰੇ ਆਲੇ-ਦਾਲ ਦੇ ਪਿੰਡ ਜਿਹੜੇ ਉਹਨਾਂ ਦੇ ਵਿੱਚ ਪਾਣੀ ਵੜਨਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਉਹ ਰਾਹ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ ਕਿ ਕਿੰਦਾ ਤਰਨ ਤਰਨ ਸਾਹਿਬ ਅਤੇ ਸੁਲਤਾਨਪੁਰ ਲੋਧੀ ਦੇ ਵਿੱਚ ਲਗਾਤਾਰ ਪਾਣੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ ਸੀਗਾ ਰਾਤ ਦੇ ਟਾਈਮ ਵੀ ਜਿਹੜੇ ਪਿੰਡਾਂ ਦੇ ਲੋਕ ਸੀਗੇ ਉਹ ਕੋਸ਼ਿਸ਼ ਕਰ ਰਹੇ ਸੀਗੇ ਕਿ ਬੰਨ ਜਿਹੜੇ ਆ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ ਲੇਕਿਨ ਆਲੀ ਆਲੀ ਖੁਰਦ ਜਿਹੜਾ ਪਿੰਡ ਹੈ ਉਸ ਪਿੰਡ ਦਾ ਬੰਨ ਟੁੱਟਣ ਕਾਰਨ ਆਲੇ ਦਾਲ ਦੇ ਜਿਹੜੇ ਪਿੰਡ ਸੀਗੇ ਤਕਰੀਬਨ 12 ਤੋਂ 15 ਪਿੰਡ ਦੱਸੇ ਜਾ ਰਹੇ ਆ ਕਿ ਇਸ ਦੀ ਮਾਰ ਹੇਟ ਜਿਹੜੇ ਆ ਆ ਆਉਣਗੇ ਕਿਉਂਕਿ 5 ਤੋਂ 7 ਪਿੰਡ ਜਿਹੜੇ ਰਾਤੋਂ ਰਾਤ ਪਾਣੀ ਦੇ ਮਾਰ ਹੇਠ ਪਹੁੰਚੇ ਸੀਗੇ ਔਰ ਦੂਸਰੇ ਪਾਸੇ ਇਹ ਪਾਣੀ ਆ ਜਿਹੜਾ ਲਗਾਤਾਰ ਆ بارش ਦੇ ਕਾਰਨ ਵਧਦਾ ਜਾ ਰਿਹਾ ਔਰ ਇਸ ਪਾਣੀ ਦੇ ਵਧਣ ਦੇ ਕਾਰਨ ਅਗਲੇ ਹਾਲਾਤ ਨੇ ਜਿਹੜੇ ਆਲੇ ਦਲੇ ਪਿੰਡਾਂ ਦੇ ਵਿੱਚ ਉਹ ਜਿਹੜੇ ਲਗਾਤਾਰ ਨਾਜ਼ੁਕ ਬਣੇ ਹੋਏ ਨੇ ਔਰ ਜਿਹੜੇ ਬੰਨ ਨੇ ਉਹ ਵੀ ਮਜ਼ਬੂਤ ਜਿਹੜੇ ਨਹੀਂ ਹੈਗੇ ਕਿਉਂਕਿ ਬੰਨਾ ਜਿਹੜੇ ਬੰਨ ਸੀਗੇ ਜੋ ਪਿੰਡ ਵਾਸੀਆਂ ਦੇ ਨਾਲ ਆਲੇ-ਦਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਪੰਜ-ਪੰਜ ਸਾਲਾਂ ਬਾਅਦ ਇਹ ਜਿਹੜੇ ਹੜ੍ਹ ਨੇ ਜਿਹੜੇ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਹਾਲਾਤ ਨੇ ਜਿਹੜੇ ਉਹ ਹਮੇਸ਼ਾ ਖਰਾਬ ਹੋ ਜਾਂਦੇ ਨੇ ਔਰ ਜਦੋਂ ਇਹ ਹਾਲਾਤ ਖਰਾਬ ਹੁੰਦੇ ਨੇ ਤਾਂ ਹੜ੍ਹ ਦੀ ਜਿਹੜੀ ਸਥਿਤੀ ਪੈਦਾ ਹੋ ਜਾਂਦੀ ਹੈ ਤੇ ਚਾਰ-ਪੰਜ ਸਾਲ ਬਾਅਦ ਹੜ੍ਹ ਜਿਹੜੇ ਆ ਉਹ ਹਣੇ ਲਾਜ਼ਮੀ ਹੋ ਜਾਂਦੇ ਨੇ ਕਿਉਂਕਿ ਪਾਣੀ ਲਗਾਤਾਰ ਛੱਡਿਆ ਜਾਂਦਾ ਹੈ ਔਰ ਇਧਰੋਂ ਹਰੀਕੇ ਹੜ੍ਹ ਤੋਂ ਪਾਣੀ ਜਿਹੜਾ ਇਕ ਹੁੰਦਾ ਹੋਇਆ ਬਾਕੀ ਆਲੇ-ਦਾਲੇ ਪਿੰਡਾਂ ਦੇ ਵਿੱਚੋਂ ਹੋ ਕੇ ਗੁਜ਼ਰਦਾ ਹੈ ਜੋ ਕਿ ਬਾਰਡਰ ਵੱਲ ਨੂੰ ਜਾਂਦਾ ਹੈ ਪਾਕਿਸਤਾਨ ਵੱਲ ਨੂੰ ਜਾਂਦਾ ਹੈ ਲੇਕਿਨ ਬਿਲਕੁਲ ਇਸ ਦੇ ਪਿੱਛੇ ਬਿਆਸ ਦਰਿਆ ਹੈ ਜਿਹੜਾ ਉਹ ਸੁਲਤਾਨਪੁਰ ਲੋਧੀ ਅਤੇ ਹੋਰ ਇਲਾਕਿਆਂ ਦੇ ਵਿੱਚੋਂ ਹੁੰਦਾ ਹੋਇਆ ਸ਼ਹਿਰਾਂ ਦੇ ਵਿੱਚੋਂ ਹੁੰਦਾ ਹੋਇਆ ਗੁਜ਼ਰਦਾ ਹੈ ਤੇ ਆਲੇ-ਦਾਲੇ ਮਾਰ ਪਾਉਂਦਾ ਆਇਆ ਹੈ ਔਰ ਆਲੇ-ਦਾਲੇ ਪਿੰਡਾਂ ਦੇ ਵਿੱਚ ਜਿਹੜੇ ਘਰ ਸੀਗੇ ਉਹ ਵੀ ਡੁੱਬਣੇ ਸ਼ੁਰੂ ਹੋ ਗਏ ਕਿਉਂਕਿ ਬੰਨ ਨੇ ਜਿਹੜੇ ਟੁੱਟਣੇ ਸ਼ੁਰੂ ਹੋ ਗਏ ਸੀ ਬਿਲਕੁਲ ਉੱਥੇ ਦੇਖ ਸਕਦੇ ਹੋ ਕਿ ਜਿੱਥੇ ਬਿਆਸ ਦਰਿਆ ਤੇ ਸਤਲੁਜ ਦਰਿਆ ਦੋਨੋਂ ਮਿਲਦੇ ਨੇ ਤਾਂ ਉਸ ਜਗ੍ਹਾ ਦੇ ਉੱਤੇ ਕਿੱਦਾਂ ਬਿਆਸ ਦਰਿਆ ਦਾ ਪਾਣੀ ਵੀ ਜਿਹੜਾ ਛੱਲਾ ਮਾਰਦਾ ਹੋਇਆ ਸਤਲੁਜ ਦੇ ਵਿੱਚ ਨੂੰ ਆ ਕੇ ਮਿਲ ਰਿਹਾ ਹੈ ਕਿਉਂਕਿ ਉਧਰੋਂ ਪਾਣੀ ਜਿਹੜਾ ਹੈ ਉਹਦਾ ਵਹਾਅ ਬਹੁਤ ਤੇਜ਼ ਹੋਇਆ ਹੋਇਆ ਤੇ ਲਗਾਤਾਰੇ ਪਾਣੀ ਜਿਹੜਾ ਬਾਰਡਰ ਵੱਲ ਨੂੰ ਜਾਂਦਾ ਪਿਆ ਤਾਂ ਹੁਣ ਦੇਖਣਾ ਇਹ ਬਣਦਾ ਹੈ ਕਿ ਅੱਗੇ ਜਿਸ ਤਰੀਕੇ ਨਾਲ ਸਾਰੇ ਗੇਟ ਖੋਲ ਦਿੱਤੇ ਗਏ ਨੇ ਹਰੀਕੇ ਹੈਡ ਦੇ ਔਰ ਜਿਹੜਾ ਪਾਣੀ ਆ ਬਾਰਡਰ ਵੱਲੋਂ ਛੱਡਿਆ ਜਾ ਰਿਹਾ ਤਾਂ ਕਿ ਜਿਹੜੇ ਪਿਛਲੇ ਪਿੰਡ ਜਿਹੜੇ ਮਾਰ ਹੇਠ ਆਏ ਨੇ ਉਹ ਬਚ ਸਕਣ ਲੇਕਿਨ ਉਹ ਬਚ ਨਹੀਂ ਸਕੇ ਕਿਉਂਕਿ ਇਹ ਜਿਹੜੇ ਗੇਟ ਨੇ ਰਾਤ ਨੂੰ ਪਾਣੀ ਦੁਆਰਾ ਛੱਡਿਆ ਗਿਆ ਜਦੋਂ ਤਾਂ ਉਸ ਵੇਲੇ ਵੀ ਪਾਣੀ ਛੱਡਣ ਬਾਅਦ ਜਿਹੜੇ ਹਾਲਾ ਜਿਹੜੇ ਸੀਗੇ ਉਹ ਨਾਸਕ ਬਣ ਗਏ ਸੀ ਖਰਾਬ ਹੋ ਚੁੱਕੇ ਸੀਗੇ ਪਿੰਡਾਂ ਦੇ ਵਿੱਚ ਲੇਕਿਨ ਦੂਸਰੇ ਪਾਸੇ ਜਿਹੜਾ ਸਤਲੋ ਦੇ ਦਰਿਆ ਹੈ ਸਤਲੋ ਦਰਿਆ ਦੇ ਨਾਲ ਲੱਗਦੇ ਪਿੰਡ ਵੀ ਜਿਹੜੇ ਐ ਇਸ ਦੀ ਮਾਰ ਹੇਠ ਜਿਹੜੇ ਆਏ ਨੇ ਲੇਕਿਨ ਹੁਣ ਰਾਜਸਥਾਨ ਸਰਹੰਦਵਾਲ ਨੂੰ ਜਿਹੜਾ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਨਹਿਰਾਂ ਦੇ ਵਿੱਚ ਤੇ ਦੂਸਰੇ ਪਾਸੇ ਬਾਰਡਰ ਵੱਲੋਂ ਵੀ ਪਾਣੀ ਜਿਹੜਾ ਹਰੀਕੇ ਹੈਡ ਤੋਂ ਛੱਡਿਆ ਜਾ ਰਿਹਾ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਦਾ ਜਿਹੜਾ ਪੱਧਰ ਹੈ ਉਹ ਥੋੜਾ ਨੀਵਾ ਹੋਵੇਗਾ ਲੇਕਿਨ ਇਹ ਪੱਧਰ ਨੀਵੇਂ ਹੋਣ ਦੀ ਜਗ੍ਹਾ ਤੇ ਵਧਦਾ ਜਾ ਰਿਹਾ ਸੋ ਵਧੇਰੀ ਅਪਡੇਟਸ 'ਚ ਜੁੜੇ ਰਹੋ ਮਿੱਟੀ ਦੇ ਨਾਲ